ਲੁਧਿਆਣਾ ਯੂਥ Congress ਦੇ ਵੱਲੋਂ Punjab ਯੂਥ ਪ੍ਰਧਾਨ ਅੰਕੁਰ ਮਹਿੰਦਰਾ ਦੀ ਅਗਵਾਈ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕਰਦੇ ਹੋਏ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ Punjab ਯੂਥ Congress ਦੇ ਪ੍ਰਧਾਨ ਅੰਕੁਰ ਮਹਿੰਦਰਾ ਨੇ ਕਿਹਾ ਕਿ ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਨੂੰ ਲੈ ਕੇ ਇਹ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸ ਤੋਂ ਇਲਾਵਾ ਉਹਨਾਂ ਮੌਜੂਦਾ Aam Aadmi Party ਦੀ ਸਰਕਾਰ ਤੇ ਵੱਡਾ ਹਮਲਾ ਕੀਤਾ ਤੇ ਕਿਹਾ ਕਿ ਸਰਕਾਰ ਬਦਲਾਖੋਰੀ ਦੀ ਰਾਜਨੀਤੀ ਦਾ ਕੰਮ ਕਰ ਰਹੀ ਹੈ।
ਅੱਜ ਲੁਧਿਆਣਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ Punjab ਯੂਥ Congress ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ, Punjab ਯੂਥ Congress ਦੇ ਇੰਚਾਰਜ ਅਜੇ ਚਿਕਾਰਾ ਜੀ ਪਹੁੰਚੇ ਸੀ ਇੱਕ ਯੂਥ Congress ਦੀ ਮੀਟਿੰਗ ਲੈਣ ਦੇ ਲਈ। ਤੇ ਸਵੇਰੇ ਜਿਹੜਾ ਇੱਕ ਤੁਹਾਨੂੰ ਪੂਰੇ Punjab ਨੂੰ ਪਤਾ ਹੈ, ਪੂਰੇ ਦੇਸ਼ ਨੂੰ ਪਤਾ ਹੈ ਕਿ ਅੱਜ ਜਿਹੜਾ Punjab ਦੇ ਵਿੱਚ ਲੋਕਾਂ ਦੇ ਹੱਕਾਂ ਦੀ ਆਵਾਜ਼ ਨੂੰ ਉਠਾਉਣ ਦੇ ਲਈ ਗੱਲ ਕਰਦਾ ਸੀ, ਜਿਹੜਾ Punjab ਦੇ ਹਿੱਤਾਂ ਦੀ ਗੱਲ ਕਰਦਾ ਸੀ, ਸੁਖਪਾਲ ਖਹਿਰਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ Aam Aadmi Party ਦੀ ਜਿਹੜੀ ਹੈ ਬਦਲਾਖੋਰੀ ਦੀ ਰਾਜਨੀਤੀ ਹੈ, ਇਹ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਸੱਤਾ ਦੇ ਵਿੱਚ ਨਹੀਂ ਸੀ ਜਦੋਂ Aam Aadmi Party, ਉਦੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਸੀ, ਗਾਰੰਟੀਆਂ ਦਿੱਤੀਆਂ ਜਾਂਦੀਆਂ ਸੀ ਕਿ ਮਹਿਲਾਵਾਂ, ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ 1-1 ਹਜ਼ਾਰ ਰੁਪਇਆ ਹਰ ਸਰਕਾਰ ਬਣਦੇ ਸਾਰ ਪਹਿਲੇ ਮਹੀਨੇ ਤੋਂ ਹੀ ਸ਼ੁਰੂ ਹੋ ਜਾਊਗਾ, ਸਾਡੇ ਯੁਵਾਵਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ Punjab ਦੇ ਯੂਥ ਨੂੰ। ਨਾਲ ਹੀ ਜਿਹਨੇ ਸਰਕਾਰੀ ਅਦਾਰੇ ਤੇ ਸਾਡੇ ਸਾਥੀ ਨੇ, ਉਹਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਦੇ ਉੱਤੇ ਸਰਕਾਰਾਂ ਨੂੰ ਨਹੀਂ ਘਿਰਨਾ ਪਊਗਾ। ਸੋ ਇਹ ਝੂਠੇ ਵਾਅਦੇ, ਲੋਕਾਂ ਦਾ, Punjab ਦੀ ਜਨਤਾ ਦਾ ਧਿਆਨ ਉਹਨਾਂ ਗਰੰਟੀਆਂ, ਉਹਨਾਂ ਵਾਅਦਿਆਂ ਵੱਲ ਨਾ ਜਾਵੇ, ਇਸ ਗੱਲ ਕਰਕੇ ਉਹ ਆਪਣੇ ਜਿਹੜੇ ਪੱਥ ਤੋਂ ਭਟਕ ਕੇ ਅੱਜ ਉਹ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਹੈ। ਔਰ ਜਿਹੜਾ ਸੱਚ ਬੋਲਦਾ, ਜਿਹੜਾ Punjab ਦੀ ਹਿੱਤ ਦੀ ਗੱਲ ਕਰਦਾ, ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਅੰਦਰ ਕਰ ਦਿੰਦੇ ਆ ਬਿਨਾਂ ਕਿਸੇ ਵਜ੍ਹਾ ਤੋਂ।
ਅੱਜ ਜਿਹੜਾ ਰੋਸ ਮੁਜ਼ਾਹਰਾ ਪੁਤਲਾ ਫੂਕਿਆ ਗਿਆ,
ਉਹ ਤਾਂ ਫੂਕਿਆ ਗਿਆ ਕਿ ਜਿਹੜੀ ਤਾਨਾਸ਼ਾਹ ਸਰਕਾਰ ਹੈ Aam Aadmi Party ਦੀ, ਉਹਨਾਂ ਦੇ ਕੰਨ ਤੇ ਜੂੰ ਨਹੀਂ ਰਿੰਗਦੀ ਜਿੰਨੀ ਦੇਰ ਤੱਕ Punjab ਦੇ ਲੋਕਾਂ ਦੇ ਨਾਲ ਇਹ ਦੁਰਵਿਵਹਾਰ ਇਦਾਂ ਕਰਨਗੇ, ਸਾਡੇ ਯੂਥ ਦੇ ਨਾਲ ਉਹਨਾਂ ਨੂੰ ਮੰਗਾਂ, ਜਿਹੜਾ ਮੰਗ ਲੈ ਕੇ ਜਾਂਦਾ ਉਹਦੇ ਤੇ ਤਸ਼ੱਦਦ ਕਰਦੇ ਆ। ਤਸ਼ੱਦਦਾਂ ਦੇ ਖਿਲਾਫ ਇਹ ਅੱਜ ਪੁਤਲਾ ਫੂਕਿਆ ਗਿਆ। ਜਿਹੜਾ ਸੁਖਪਾਲ ਖਹਿਰਾ ਜੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ, ਉਹਨਾਂ ਦੇ ਖਿਲਾਫ ਹੈ ਪੁਤਲਾ।
ਵਜ੍ਹਾ ਇਹ ਹੈ ਕਿ ਕਾਨੂੰਨ ਵਿਵਸਥਾ Punjab ਦੀ ਬਹੁਤ ਮਾੜੀ ਹਾਲਤ 'ਚ ਹੈ। ਜਿਹੜਾ ਵੀ ਵਿਅਕਤੀ ਅੱਜ Punjab ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਔਰ ਜਿਵੇਂ ਸੁਖਪਾਲ ਖਹਿਰਾ ਜੀ ਇਸ਼ੂਜ਼ ਚੱਕ ਰਹੇ ਸੀ, ਅੱਜ ਸਵੇਰੇ ਉਹਨਾਂ ਦੇ ਬੈੱਡਰੂਮ 'ਚ ਜਾ ਕੇ ਉਹਨਾਂ ਦੇ ਸੰਵਿਧਾਨਿਕ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ ਅੱਜ ਪੁਲਿਸ ਉਹਨਾਂ ਦੇ ਬੈੱਡਰੂਮ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਐਦੂੰ ਮਾੜੀ ਗੱਲ Punjab ਦੇ ਸੱਭਿਆਚਾਰ ਦੇ ਖਿਲਾਫ ਹੈ, ਐਦੂੰ ਮਾੜੀ ਗੱਲ ਨਹੀਂ ਹੋ ਸਕਦੀ। Punjab ਯੂਥ Congress ਲੁਧਿਆਣਾ ਦੀ ਇਕਾਈ ਨੇ ਸਾਡੀ ਮੀਟਿੰਗ ਸੀ, ਸਭ ਨੇ ਫੈਸਲਾ ਕੀਤਾ ਕਿ ਇਸ ਗੱਲ ਨੂੰ ਉਜਾਗਰ ਕੀਤਾ ਜਾਵੇ। ਮੈਂ ਸਵੇਰੇ ਉਹਨਾਂ ਦੇ ਘਰ ਵੀ ਜਾ ਕੇ ਆਇਆ, ਪਰਿਵਾਰ ਨਾਲ ਸੋਲੀਡੈਰਿਟੀ ਦਿਖਾਈ ਔਰ ਕਿਹਾ ਕਿ Punjab ਯੂਥ Congress ਉਹਨਾਂ ਨਾਲ ਖੜੀ ਹੈ।
ਇਹ ਨਵਾਂ ਰਿਵਾਜ ਤੁਰ ਪਿਆ ਹੈ। ਮੈਂ ਅਪੀਲ ਕਰਦਾ Punjab ਦੀ ਸਰਕਾਰ ਨੂੰ ਕਿ Punjab ਦਾ ਸੱਭਿਆਚਾਰ ਨਹੀਂ ਹੈ, Punjab ਦੀ ਮਰਿਆਦਾ ਨਹੀਂ ਗੀ। ਸੋ ਇਸ ਗੱਲ ਨੂੰ ਨਾ ਛੇੜੋ, ਨਵੀਆਂ ਰਵਾਇਤਾਂ ਨਾ ਪਾਓ, ਬਹੁਤ ਮਾੜੇ ਹਾਲ ਹੋਣਗੇ ਇਸ ਗੱਲ ਨਾਲ। Punjab ਦੀ ਜਿਹੜੀ ਅਮਨ ਸ਼ਾਂਤੀ ਹੈ, ਇੱਕ Punjab ਮੰਨਿਆ ਜਾਂਦਾ ਸਹਿਨ ਸ਼ਕਤੀ ਵਾਸਤੇ, ਇਹ ਸੱਭਿਆਚਾਰ ਦੇ ਖਿਲਾਫ ਗੱਲ ਹੈ।
ਜੀ, ਕੀ ਹੁਣ ਤੁਹਾਡੀ ਰਣਨੀਤੀ ਕੀ ਅੱਗੇ ਦੀ ਬਣਾਈ ਹੈ?
ਰਣਨੀਤੀ, ਇਹਦੇ 'ਚ ਰਣਨੀਤੀ ਗੱਲ ਨਹੀਂ, ਅਸੀਂ ਗੱਲ ਆਪਣੀ ਪਹੁੰਚਾ ਰਹੇ ਹਾਂ ਕਿ ਵੀ Punjab ਦੇ ਜਿਹੜੇ ਲੀਡਰ ਨੇ, ਜਿਹੜੇ ਮਸਲੇ ਚੱਕ ਰਹੇ ਨੇ, ਉਹ ਜੇ Punjab ਦੇ ਇਹਨਾਂ ਰਿਸਪੈਕਟਡ ਲੀਡਰਸ ਦਾ ਹਾਲ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੋਣਾ। ਸੋ ਬੜਾ ਸਾਨੂੰ ਵਿਚਾਰ ਕਰਨਾ ਪੈਣਾ, Punjab ਸਰਕਾਰ ਨੂੰ ਜਗਾਉਣਾ ਪੈਣਾ, ਲੋਕਾਂ ਨੂੰ ਇਕੱਠੇ ਹੋਣਾ ਪੈਣਾ ਕਿ ਇਸ ਤਰੀਕੇ ਨਾਲ ਕੰਮ ਨਹੀਂ ਚੱਲਣਾ। ਜੇ Punjab ਦੇ ਲੋਕਾਂ ਨੂੰ ਉਹ ਜਾਣੂ ਕਰਾ ਰਹੇ ਨੇ ਖਹਿਰਾ ਸਾਹਿਬ ਕਿ ਕੀ ਸਰਕਾਰ ਦੀਆਂ ਕਾਰਗੁਜ਼ਾਰੀਆਂ ਨੇ, ਕਿੱਥੇ ਕਮੀ ਹੈ, ਕਿੱਥੇ ਇਹਨੂੰ ਠੀਕ ਕਰਨ ਦੀ ਲੋੜ ਹੈ, ਉੱਥੇ ਕੀ ਪ੍ਰੋਬਲਮ ਹੋ ਗਈ, ਕਿਉਂ ਡਰ ਗਈ ਭਗਵੰਤ ਮਾਨ ਸਰਕਾਰ?
ਜੀ, ਕੀ ਲੱਗਦਾ ਬਦਲਾਖੋਰੀ ਦੀ ਰਾਜਨੀਤੀ?
ਬਦਲਾਖੋਰੀ ਦੀ ਰਾਜਨੀਤੀ ਹੈ ਇਹ, ਬਦਲਾਵ ਦੀ ਰਾਜਨੀਤੀ ਨਹੀਂ ਹੈ। ਇਹ ਬਦਲਾਖੋਰੀ ਦੀ ਭਾਵਨਾ ਨਾਲ ਸਰਕਾਰ ਚੱਲ ਰਹੀ ਹੈ। ਜੋ ਤੁਹਾਡੇ ਲੁਧਿਆਣੇ ਦੇ ਵਿੱਚ ਭਾਵਨਾ ਕਿਸ਼ੋਰ ਨਾਲ ਹੋਇਆ ਸੀ, ਉਹ ਸੁਖਪਾਲ ਖਹਿਰਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।